ਸਵਾਗਤ ਹੈ ਜੀ ਤੁਹਾਡਾ ਸਾਡੇ channel ਤੇ। ਵੀਡੀਓ ਨੂੰ ਲਾਈਕ ਕਰੋ ਤੇ ਇਸ ਲਾਲ ਰੰਗ ਦੇ ਬਟਨ ਤੇ ਕਲਿੱਕ ਕਰਕੇ ਸਬਸਕ੍ਰਾਈਬ ਕਰ ਲਓ ਸਾਡੇ channel ਨੂੰ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਕਿ ਇਦਾਂ ਦੀਆਂ ਵਧੀਆ ਵਧੀਆ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।
ਇੱਕ ਦੋਸਤੋ, ਸਟੋਰੀ ਪਾਉਣ ਲੱਗਿਆਂ ਇੱਕ ਵਪਾਰੀਆਂ ਦੀ। ਬਹੁਤ ਵੱਡਾ ਵਪਾਰ ਚੱਲਦਾ ਸੀ ਉਹਨਾਂ ਦਾ ਬਾਹਰਲੇ ਸਾਰੇ ਮੁਲਕਾਂ 'ਚ ਹੀ, ਵੱਡੇ ਪਾਣੀ ਵਾਲੇ ਜਹਾਜ਼ਾਂ ਦੇ ਰਾਹੀਂ। ਬਹੁਤ ਪਰਿਵਾਰ ਵਪਾਰਕ ਦੇ ਵਿੱਚ ਸਾਰੇ ਸ਼ਹਿਰਾਂ 'ਚ ਜਾਂਦੇ ਤੇ ਬਹੁਤ ਯਾਨੀ ਰੁਪਈਆਂ 'ਚ ਵੀ ਬਹੁਤ ਤਕੜਾ ਵਪਾਰੀ ਸੀ। ਉਹਦੇ ਇੱਕ ਮੁੰਡਾ ਸੀ ਤੇ ਮੁੰਡੇ ਦਾ ਨਾਂ ਸੀ ਸ਼ਸ਼ੀ। ਸ਼ਸ਼ੀ ਸੇਠ ਦੇ ਨਾਂ ਤੇ ਮਸ਼ਹੂਰ ਸੀ। ਹੋਰ ਪਰਿਵਾਰ ਉਹਨਾਂ ਦਾ ਐਡਾ ਕਚੂਚ ਤੇ ਵੀ ਇੱਕ ਕੌਡੀ ਵੀ ਕਿਸੇ ਗਰੀਬ ਨੂੰ ਦੇ ਕੇ ਰਾਜੀ ਨਹੀਂ ਸੀ। ਰੁਪਈਆ ਬਹੁਤ ਬਾਹਲਾ ਸੀਗਾ, ਬਾਹਰਲੇ ਮੁਲਕਾਂ 'ਚ ਵਪਾਰ ਚੱਲਦਾ ਸੀ। ਉਹ ਜਿਹੜਾ ਸ਼ਸ਼ੀ ਦਾ ਪਿਓ ਸੀ, ਉਹਦੀ ਬੁੱਕਤ ਚਾਰ ਚੁਫੇਰੇ ਬਹੁਤ ਖਿੰਡੀ ਵੀ ਸੀ। ਉਹ ਹਰੇਕ ਜਿਹੜਾ ਕੋਈ ਗਰੀਬ ਗੁਰਬਾ ਆਉਂਦਾ, ਉਹਨੂੰ ਲੋੜ ਮੁਤਾਲਕ ਪੈਸੇ ਦੇ ਕੇ ਮੋੜਦਾ। ਕਹਿੰਦੀ ਦਿੱਤੇ ਗਏ ਦੇ ਦੀਂ, ਚੱਲ ਨਹੀਂ ਨਾ ਵੀ ਸਹੀ, ਕੋਈ ਜ਼ਰੂਰ ਨਹੀਂ ਸੀ, ਵਿਆਜ ਕਾਢਾ ਨਹੀਂ ਸੀ ਲਾਉਂਦਾ। ਉਹਦਾ ਯਾਨੀ ਐਸ਼ ਕਰਕੇ ਮਸ਼ਹੂਰੀ ਬਾਹਲੀ ਸੀਗੀ, ਬਹੁਤ ਹਵਾ ਬਣਾਈ ਗਈ ਸੀਗੀ ਸ਼ਹਿਰ ਦੇ ਵਿੱਚ ਕਿ ਬਾਹਰ ਵੀ ਸਾਰੇ ਜਾਂਦਾ ਆਉਂਦਾ ਸੀ, ਬਹੁਤ ਬੰਦਾ ਵਧੀਆ ਸੀ। ਉਹ ਕੋਈ ਟਾਈਮ ਦੇ ਹਿਸਾਬ ਨਾਲ ਕਾਲ ਚਲਾਣਾ ਕਰ ਗਿਆ। ਉਹਦੇ ਮੁੰਡੇ ਨੇ ਸੋਚਿਆ ਵੀ ਮੇਰੇ ਪਿਓ ਦੀ ਐਡੀ ਹਵਾ ਬਣੀ ਵੀ ਹੈ, ਜੇ ਮੈਂ ਉਦੋਂ ਵਧਾਵਾਂ ਤਾਂ ਠੀਕ ਹੈ, ਵੀ ਮੈਥੋਂ ਘਟ ਨਾ ਜਾਵੇ, ਕਿਸੇ ਚੀਜ਼ ਦੀ ਕਮੀ ਨਾ ਕੋਈ ਰਹਿ ਜੇ। ਜਿਹੜੀ ਉਹਦੀ ਮੁੰਡੇ ਦੀ ਸ਼ਾਦੀ ਹੋਈ ਵੀ ਸੀ ਔਰਤ ਤੀ, ਉਹ ਜਿਵੇਂ ਆਪਾਂ ਕਿਸੇ ਦੇਵੀਆਂ ਦੀ ਫੋਟੋ ਦੇਖ ਦਿੰਦੇ ਆ ਵੀ ਬਹੁਤ ਸੋਹਣੀਆਂ ਬਣਾਈ ਵੀ ਹੈ ਫੋਟੋ, ਵੀ ਦੇਵੀ ਦੇ ਰੂਪ ਵਾਂਗੂ ਹੀ ਉਹਨੂੰ ਆਪ ਵੀ ਨੂੰ ਵੀ ਉਹ ਮੁੰਡੇ ਨੂੰ ਐਂ ਜਚਣੀ ਵੀ ਇਹ ਤਾਂ ਕਿਸੇ ਨੇ ਜਿਵੇਂ ਦੇਵੀ ਨੇ ਜਨਮ ਲੈ ਲਿਆ ਹੁੰਦਾ, ਵੀ ਕਿੰਨਾ ਜਿਹੜਾ ਰੂਪ ਹੈ ਇਹਦੇ ਤੇ, ਕਿੰਨੀ ਸੁਨੱਖੀ ਹੈ, ਕਿਸੇ ਪਾਸੋਂ ਕੋਈ ਤਥਾ ਹੀ ਨਹੀਂ। ਤੇ ਆਪੋ ਵਿੱਚ ਹੀ ਮੋਹ ਮੁਹੱਬਤ ਵੀ ਬੜੀ ਸੀ। ਬਾਹਰ ਨੂੰ ਵਪਾਰ ਨੂੰ ਮਾਲ ਭਰ ਲਿਆ। ਮਾਲ ਭਰੇ ਤੋਂ ਤਿਆਰੀ ਜਦੋਂ ਕਰੀ, ਉਹ ਕਹਿਣ ਲੱਗੀ, ਤੁਸੀਂ ਕਿੰਨਾ ਟਾਈਮ ਲੱਗ ਜੂ ਤੁਹਾਨੂੰ ਗਿਆਂ ਨੂੰ ਤੇ ਉੱਧਰ ਮੁੜਦਿਆਂ ਨੂੰ? ਉਹ ਕਹਿੰਦਾ ਵੀ ਮਾਲ ਪਹਿਲਾਂ ਮੈਂ ਜਾਊਂ, ਇਹ ਮਾਲ ਇੱਧਰੋਂ ਵੇਚਣਾ, ਉੱਧਰੋਂ ਨਵਾਂ ਭਰ ਕੇ ਲਿਆਉਣਾ, ਫੇਰ ਮੈਂ ਜਹਾਜ਼ 'ਚ ਮਾਲ ਭਰ ਕੇ ਮੈਂ ਦੂਜੇ ਜਹਾਜ਼ 'ਚ ਟਿਕਟ ਲੈ ਕੇ ਆ ਜੂੰ। ਇਹ ਹੌਲੀ ਹੌਲੀ 2 ਮਹੀਨੇ 'ਚ, 2 ਮਹੀਨਿਆਂ 'ਚ ਬਾਅਦ ਯਾਨੀ ਆ ਕੇ ਲੱਗੂ, ਵੀ ਕਮ ਸੇ ਕਮ 3 ਮਹੀਨਿਆਂ ਦਾ ਅੰਦਾਜ਼ਾ ਜਿਹਾ ਲਾ ਕੇ ਚੱਲ ਵੀ 3 ਮਹੀਨੇ ਲੱਗ ਜਾਣਗੇ।
ਚਲੋ ਆਪੋ ਵਿੱਚ ਹੀ ਮੋਹ ਮੁਹੱਬਤ ਹੁੰਦੀ ਹੈ, ਵਿਛੋੜੇ ਨੂੰ ਉਹ ਆਪੋ ਵਿੱਚ ਹੀ ਬਹੁਤ ਬੁਰਾ ਮੰਨਦੀ ਵੀ ਇੰਨਾ 3 ਮਹੀਨਿਆਂ ਦਾ, ਚਲੋ ਹੁਣ ਜਦੋਂ ਵਪਾਰਕ ਧੰਦਾ ਚੱਲਦਾ ਹੈ, ਹੁਣ 3 ਮਹੀਨੇ ਤਾਂ ਲੱਗਣਗੇ, ਜਾਣਾ ਪੈਣਾ ਹੀ ਹੈ। ਤੇ ਉਹ ਨਿਮਰਤਾ ਦੇ ਨਾਲ ਉਹਨੇ ਸਾਰਾ ਚਲੋ ਕਹਿ ਕੇ ਵੀ ਚੱਲ ਠੀਕ ਹੈ, ਚੰਗਾ ਜੀ ਜਾਓ, ਫਿਰ 3 ਮਹੀਨੇ ਲੱਗ ਜਾਣਗੇ, ਕੋਈ ਗੱਲਾਂ ਚੋਂ ਗੱਲ ਨਹੀਂ। ਵੀ ਮੇਰਾ ਕੋਈ ਨਿਸ਼ਾਨੀ ਵਜੋਂ ਤੁਸੀਂ ਜਾਵੋਗੇ ਹੁਣ ਏਡੇ ਏਡੇ ਸ਼ਹਿਰਾਂ ਦੇ ਵਿੱਚ, ਅਮਰੀਕਾ ਦੇ, ਇੰਗਲੈਂਡ ਵਰਗੇ ਸਾਰੇ, ਜਰਮਨ ਵਗੈਰਾ ਸਾਰੇ ਤੁਸੀਂ ਜਾ ਕੇ ਆਵੋਗੇ ਸ਼ਹਿਰਾਂ 'ਚ, ਇੱਕ ਤਾਂ ਮੈਨੂੰ ਹੀਰਿਆਂ ਦਾ ਹਾਰ ਲਿਆ ਦੀਂ, ਇੱਕ ਹੀਰਿਆਂ ਦੀ ਮਾਲਾ। ਉਹ ਕਹਿੰਦਾ, ਬਿਲਕੁਲ ਲਿਆ ਕੇ ਦੇਊਂ। ਹੀਰਿਆਂ ਦੀ ਮਾਲਾ, ਇੱਕ ਹੀਰਿਆਂ ਦਾ ਹਾਰ, ਦੋ ਚੀਜ਼ਾਂ ਦੀ ਵੀ ਮੰਗ ਹੈ ਤੇਰੀ? ਹਾਂ, ਕਹਿੰਦੀ, ਦੋ ਚੀਜ਼ਾਂ ਦੀ ਮੰਗ। ਭੁੱਲ ਨਾ ਜਾਇਓ। ਕਹਿੰਦਾ, ਜਮੇ ਨਹੀਂ ਭੁੱਲਦਾ, ਤੇਰੀ ਚੀਜ਼ਾਂ ਭੁੱਲ ਜੂੰ, ਕੋਈ ਵਹਿਮ ਨਾ ਕਰ। ਕਰ ਲਈ ਤਿਆਰੀ, ਵਗ ਗਿਆ ਤੇ ਲੈ ਬਾਹਰਲੇ ਮੁਲਕਾਂ 'ਚ ਮਾਲ ਜਿੰਨਾ ਲਾਹੁਣਾ ਸੀ ਲਾਹ ਕੇ, ਉਹ ਮਾਲ ਲਾਹਿਆ, ਨਵਾਂ ਖਰੀਦ ਕੇ ਭਰਿਆ, ਖਰੀਦ ਕੇ ਭਰ ਕੇ ਦੱਸਣ ਵਾਲੇ ਨੇ ਇਉਂ ਦੱਸਿਆ ਇਤਿਹਾਸ ਦੇ ਵਿੱਚ ਬਈ 30 ਕਰੋੜ, ਤਿੰਨਾਂ ਜਹਾਜ਼ਾਂ ਦੇ ਵਿੱਚ 30 ਕਰੋੜ ਦਾ ਮਾਲ ਸੀ ਜਿਹੜਾ ਭਰ ਕੇ ਆ ਗਿਆ। ਜਹਾਜ਼ ਚੜ੍ਹਿਆ ਦੂਜਾ ਲੈ ਕੇ ਟਿਕਟ ਵੀ ਉਹ ਮਾਲ ਆਜੂ। ਜਦੋਂ ਆਉਣ ਦਾ ਪਤਾ ਲੱਗਿਆ ਵੀ ਅੱਜ ਆਜੂ, ਤੁਰਿਆ ਜਹਾਜ਼, ਉਹਦੇ ਆਉਣ ਦੀ ਖੁਸ਼ੀ ਦੇ ਵਿੱਚ ਉਡੀਕ 'ਚ ਔਰਤ ਖੜ੍ਹੀ ਹੈ। ਜਦੋਂ ਇੱਕ ਦੂਜੇ ਦੇ ਦਰਸ਼ਨ ਹੋਏ, ਪਲਕਾਂ ਥੱਲੇ ਸਿੱਟ ਲਈਆਂ ਤੇ ਬੋਲਣ ਦੀ ਸਮਰੱਥਾ ਨਾ ਰਹੀ ਵੀ ਹੁਣ ਇਹਨੂੰ ਮੈਂ ਕੀ ਕਹਾਂ, ਸਵਾਗਤ ਕਾਹਦੇ ਨਾਲ ਕਰਾਂ, ਤੇ ਜਾਣੀ ਮਨ ਹੱਦ ਰਹੀ ਨਾ ਖੁਸ਼ੀ ਦੀ, ਤੇ ਨਾ ਹੀ ਬੋਲੀ, ਪਲਕਾਂ ਨੀਵੀਆਂ ਕਰਕੇ ਖੜ੍ਹੀ ਰਹੀ। ਉਹ ਬੜਾ ਹੈਰਾਨਗੀ ਨਾਲ ਕਹਿਣ ਲੱਗਿਆ, ਕੀ ਗੱਲ, ਚੁੱਪ ਕਿਉਂ ਕਰ ਗਈ, ਬੋਲੀ ਚੱਲੀ ਨਹੀਂ ਕੁਛ? ਉਹਨੂੰ ਹੋਰ ਕੁਛ ਨਾ ਔੜਿਆ, ਉਹਨੂੰ ਔੜਿਆ ਵੀ ਜਿਹੜਾ ਮੈਂ ਹਾਰ ਤੇ ਮਾਲਾ ਕਹੀ ਤੀ, ਹੁਣ ਹੋਰ ਮੈਂ ਕੀ ਕਹਾਂ, ਉਹ ਪੁੱਛ ਲੈ ਵੀ ਕਿਤੇ ਮੇਰੀ ਭੁੱਲ ਤਾਂ ਨਹੀਂ ਆਇਆ। ਹੋਰ ਕੋਈ ਚੀਜ਼ ਨਾ ਉਹਨੂੰ ਕਹੇ ਵੀ ਹੁਣ ਮੈਂ ਕੀ ਹਾਂ ਨਾ ਕੀ ਕਹਾਂ ਇਹਨੂੰ, ਨਾ ਸਤਿ ਸ੍ਰੀ ਅਕਾਲ, ਨਾ ਕਿਸੇ ਤਰ੍ਹਾਂ ਦਾ ਕੋਈ ਸਵਾਗਤ ਵਜੋਂ ਕੋਈ ਕੁਛ ਨਾ ਕਹੀ, ਨੀਵੀਆਂ ਪਲਕਾਂ ਕਰਕੇ ਖੜ੍ਹੀ ਰਹੀ। ਔੜੀ ਕਹਿੰਦੀ ਜਦੋਂ ਗੱਲ ਆ ਔੜ ਗਈ, ਕਹਿੰਦੀ, ਕਿਤੇ ਮੇਰਾ ਹਾਰ ਤੇ ਮਾਲਾ ਤਾਂ ਨਹੀਂ ਭੁੱਲੇ?
ਉਹ ਕਹਿੰਦਾ, ਇਹ ਕਿਵੇਂ ਹੋ ਸਕਦਾ ਵੀ ਹਾਰ ਤੇ ਮਾਲਾ ਤੇਰੀ ਭੁੱਲ ਜਾਈਏ? ਉਹ ਡੱਬੇ ਕੱਢ ਦੋਨੇ ਚੱਕ, ਇੱਕ 'ਚ ਹਾਰ ਹੈ, ਇੱਕ 'ਚ ਮਾਲਾ ਹੈ। ਉਹ ਜਾਣੀ ਉਦੋਂ ਉਹਨਾਂ ਭਾਅ ਦੇ ਵਿੱਚ ਦੋਨੇ ਚੀਜ਼ਾਂ ਜਾਣੀ 60-65 ਹਜ਼ਾਰ ਰੁਪਈਏ ਦੀਆਂ ਸੀ, ਮਾਲਾ ਤੇ ਹਾਰ। ਲੈ ਕੇ ਬੜੀ ਹਾਰ ਪਹਿਨ ਲਿਆ, ਮਾਲਾ ਪਾ ਲਈ ਹੱਥ ਦੇ ਵਿੱਚ, ਬੜੀ ਖੁਸ਼ੀ ਹੋਈ। ਅਜੇ ਉਹਦੇ ਆਉਣ ਵੀ ਹੁਣ ਇਹਦਾ ਚਿੱਤ ਬਈ ਪਹਿਲਾਂ ਤਾਂ ਇਹਨੂੰ ਕੁਛ ਕਹਿ ਨਾ ਗਿਆ ਵੀ ਹੁਣ ਚੱਲ ਹਾਰ ਵੀ ਲਿਆ ਕੇ ਦਿੱਤਾ, ਬਾਜਾ ਚੱਕਿਆ, ਭਿੰਨੀ ਜਿਹੀ ਬਾਜ ਦੇ ਵਿੱਚ ਗੀਤ ਗਾਉਣਾ ਸ਼ੁਰੂ ਕਰਤਾ। ਮਠਿਆਸ ਵਾਲੀ ਬਾਜ ਦੇ ਵਿੱਚ ਬਾਜੇ ਤੇ ਗੀਤ ਜਦੋਂ ਲੱਗੀ ਗਾਉਣ, ਅਜੇ ਗੀਤ ਅੱਧਾ ਕੁ ਗਾਇਆ, ਉਦੋਂ ਨੂੰ ਮਲੀਮ ਆ ਗਿਆ। ਵੱਡਾ ਮਲੀਮ ਆ ਕੇ ਕਹਿਣ ਲੱਗਿਆ ਬਈ ਤਿੰਨੇ ਜਹਾਜ਼ ਲਾਪਤੇ ਹੋ ਗਏ, ਕੋਈ ਪਤਾ ਨਹੀਂ ਲੱਗਿਆ, ਧੁੰਦ ਤੀ ਦੀ ਪਤਾ ਨਹੀਂ ਕਿੱਧਰ ਨੂੰ ਗਏ, ਪਾਣੀ ਫਿਰ ਗਿਆ ਉੱਤੋਂ ਦੀ ਕਿ ਕੀ ਹੋ ਗਿਆ, ਬਈ ਗੁੰਮ ਹੋਇਆਂ ਦੀ ਸੂਚਨਾ ਮਿਲੀ। ਹੁਣ 30 ਕਰੋੜ ਦਾ ਮਾਲ ਭਰਿਆ ਵੈ ਤਿੰਨਾਂ ਜਹਾਜ਼ਾਂ 'ਚ, ਸਾਲਾ ਸਹਿਣ ਕਰਨਾ ਵੀ ਬੜਾ ਔਖਾ ਹੈ। ਨਾਲ ਦੀ ਨਾਲ ਸੇਠ ਤੇ ਸ਼ਸ਼ੀ, ਤੇ ਸ਼ਸ਼ੀ ਦਾ ਨਾਂ ਸੀ ਉਹਦਾ, ਜਾਣੀ ਸ਼ਸ਼ੀ ਸੇਠ, ਪੀਲਾ ਪੈ ਗਿਆ ਚਿਹਰਾ। ਕਹਿੰਦਾ, ਚਲੋ ਜੋ ਕੁਦਰਤ ਨੂੰ ਭਾਵੇ, ਮਲੀਮ ਨੂੰ ਕਹਿੰਦਾ। ਉਹ ਮੁੜਿਆ, ਦੋਨੇ ਜੀ ਸੋਚਾਂ 'ਚ ਬੈਠੇ ਐ, ਬਾਜਾ ਕਿਹਨੇ ਵਜਾਉਣਾ ਤੇ ਕਿਹਨੇ ਖੁਸ਼ੀ ਦੀ ਗੱਲ ਕਰਨੀ। ਜਦੋਂ 30 ਕਰੋੜ ਦੇ ਘਾਟੇ ਦੀ ਗੱਲ ਆ ਜੇ, ਹਰ ਇੱਕ ਦੇ ਕੋਈ ਦੇਖ ਲਓ ਦੋਸਤੋ, ਘਾਟਾ ਤਾਂ 1000 ਰੁਪਈਏ ਦਾ ਨਹੀਂ ਮਾਣ ਹੁੰਦਾ। 30 ਕਰੋੜ ਦਾ ਜਦੋਂ ਪਤਾ ਲੱਗ ਗਿਆ ਵੀ ਮਾਲ ਇੰਨਾ ਭਰਿਆ ਵਾ, ਜਹਾਜ਼ ਦਾ ਪਤਾ ਨਹੀਂ ਜਹਾਜ਼ਾਂ ਦਾ ਕੀ ਹੋ ਗਿਆ, ਉਦੋਂ ਨੂੰ 60,000 ਰੁਪਈਏ ਦਾ ਬਿੱਲ ਲੈ ਕੇ ਇੱਕ ਦੁਕਾਨਦਾਰ ਆ ਗਿਆ। ਕਹਿੰਦਾ ਜੀ, ਆਹ ਬਿੱਲ ਭਰ ਦਿਓ, ਅੱਜ ਦੀ ਡੇਟ ਹੈ ਜੀ।
ਕੋਈ ਨਹੀਂ, ਉਹਨੂੰ ਕਹਿੰਦਾ ਭਰ ਦਿਆਂਗੇ। ਉਹ ਤਾਂ ਸੋਚ ਕੇ ਵੀ ਚੱਲ ਕਿਸੇ ਲਿਹਾਜ਼ ਵਾਲੇ ਕੋਲ ਚੱਲਦੇ ਆਂ ਆਪਾਂ, ਫੜ ਲੈਂਦੇ ਆਂ ਇਹ। ਚੱਲ ਉੱਧਰੋਂ ਦੀ ਦੇ ਏਡੇ ਵਪਾਰੀਆਂ ਦਾ ਦੇਣ ਲੈਣ ਹੁੰਦਾ ਹੀ ਆ ਲਿਹਾਜ਼ਾਂ, ਉੱਧਰੋਂ ਦੀ ਫੜਨ ਨੂੰ 60,000 ਕੀ ਭਾਵੇਂ ਕਰੋੜ ਰੁਪਈਆ ਤੁਰੇ ਜਾਂਦੇ ਫੜ ਲੈਣ ਜਦੋਂ ਕੰਮ ਚੱਲਦਾ ਹੋਵੇ। ਵੀ ਚੱਲ ਕੇ ਜਾ ਕੇ ਮੋੜ ਆਉਂਦੇ ਆ। ਉਹ ਤਾਂ ਕਿਸੇ ਲਿਹਾਜ਼ ਵਾਲੇ ਕੰਨੀ ਨੂੰ ਵਗ ਗਿਆ। ਘਰ ਵਾਲੀ ਨੇ ਹਾਰ ਤੇ ਮਾਲਾ ਚੱਕੀ ਸਰਾਫਾਂ ਦੇ, ਦੇ ਕੇ ਉਹ ਬਿੱਲ ਭਰ ਆਈ। ਬਿੱਲ ਭਰ ਕੇ ਆ ਗਈ ਤੇ ਉਹਨੇ ਕੋਈ ਜਿਹੜੇ ਬੰਦੇ ਕੋਲੇ ਗਿਆ ਸੀ, ਬੰਦਾ ਨਾ ਮਿਲਿਆ, ਦੂਜੇ ਕੋਲੇ ਗਿਆ, ਕੁਦਰਤੀ ਉਹ ਵੀ ਨਾ ਮਿਲਿਆ। ਕਹਿੰਦਾ ਵੀ ਅੱਜ ਨਹੀਂ ਬਿੱਲ ਭਰਦੇ, ਕਹਿੰਦਾ ਇੱਕ ਦੋ ਦਿਨ ਅੜਕ ਕੇ ਭਰ ਦਿਆਂਗੇ, ਕੋਈ ਵਹਿਮ ਨਾ ਕਰਿਓ ਵੀ ਅੱਜ ਨਹੀਂ ਬਿੱਲ ਭਰਿਆ ਜਾਣਾ। ਉਹ ਬਿੱਲ ਵਾਲੇ ਦੀ ਦੁਕਾਨ ਤੇ ਨੂੰ ਵਗ ਗਿਆ। ਜਦੋਂ ਆਹ ਗੱਲ ਕਹਿਣ, ਉਹ ਕਹਿੰਦਾ ਬਿੱਲ ਭਰਤਾ ਜੀ, ਤੁਸੀਂ ਆਹ ਗੱਲਾਂ ਕਿਹੜੀਆਂ ਕਰਦੇ ਹੋ, ਬਿੱਲ ਅੱਜ ਭਰਿਆ ਨਹੀਂ ਜਾਣਾ। ਬਿੱਲ ਭਰਤਾ, ਔਰਤ ਭਰ ਗਈ। ਉਹ ਕਹਿੰਦਾ ਔਰਤ ਕਿਹੜੀ ਭਰ ਗਈ? ਕਹਿੰਦਾ ਤੇਰੀ ਔਰਤ ਭਰ ਗਈ। ਉਹਨੇ ਸੋਚਿਆ ਵੀ ਲੋੜਾ ਆ ਗਿਆ, ਐਡਾ ਐਡਾ ਗਮਨ ਕਰ ਜਾਂਦੀਆਂ ਨੇ ਇਹ, 60, 70,000, 60,000 ਦਾ ਬਿੱਲ ਇਹ ਭਰ ਗਈ ਆਪਦੇ ਕੋਲੋਂ, ਇਹਦੇ ਕੋਲ ਇੰਨੇ ਰੁਪਈਏ ਕਿੱਥੋਂ ਆ ਗਏ ਵੀ ਐਡੀ ਐਡੀ ਚੋਰੀ ਕਰ ਜਾਂਦੀਆਂ ਨੇ ਇਹ। ਉਹ ਚੀਜ਼ ਤੇ ਨਿਗਾਹ ਵਗ ਆ ਗਿਆ। ਕਹਿੰਦਾ ਮੈਂ ਬਿੱਲ ਭਰਨ ਗਿਆ ਸੀ ਤੇ ਮੈਂ ਉਹਨੂੰ ਕਹਿਣ ਗਿਆ ਵੀ ਅੱਜ ਨਹੀਂ ਭਰਨਾ, ਫੇਰ ਭਰਾਂਗਾ। ਉਹ ਕਹਿੰਦਾ ਬਿੱਲ ਭਰ ਗਈ? ਉਹ ਕਹਿੰਦੀ ਹਾਂ ਜੀ, ਬਿੱਲ ਮੈਂ ਭਰਿਆ ਜੀ। ਕਹਿੰਦਾ ਤੈਂ ਇੰਨਾ ਪੈਸਾ ਅੱਜ ਕਿੱਥੋਂ ਚੋਰੀ ਕਰ ਲਿਆ? ਉਹ ਕਹਿੰਦੀ ਮੈਂ ਚੋਰੀ ਤੇਰੀ ਕਰੀ ਐ, ਹੋਰ ਨਹੀਂ ਕਿਸੇ ਦੀ ਕਰੀ, ਤੇਰੀ ਹੋਈ ਚੀਜ਼ ਸਮਾਨ ਦੀ ਚੋਰੀ ਕਰੀ ਐ। ਉਹ ਕਹਿੰਦੀ ਕਾਹਦੀ? ਕਹਿੰਦੀ ਜਿਹੜਾ ਤੂੰ ਹਾਰ ਤੇ ਉਹ ਲੈ ਕੇ ਆਇਆ ਸੀ, ਕਹਿੰਦੀ ਮੈਨੂੰ ਹਾਰ ਪਾ ਕੇ ਮੈਂ ਬੈਠ ਸੁਣੂ ਤੇ ਉਧਰ ਤਾਂ ਬਿੱਲ ਖੜਾ ਹੈ, ਉਧਰ ਜਹਾਜ਼ ਲਾਪਤੇ ਹੋਏ ਪਏ ਆ। ਹੀਰਿਆਂ ਦੀਆਂ ਮਾਲਾ ਤੇ ਮੈਂ ਹੁਣ ਵੀ ਹਾਰ ਪਾ ਕੇ ਬੈਠਿਆ ਕਰੂੰ। ਤੇ ਉਹ ਤੁਰਿਆ ਉੱਥੋਂ, ਤੁਰਿਆ ਜਾ ਕੇ ਪੈਸੇ ਲਏ, ਜਿਹੜੇ ਪੁੱਛ ਕੇ ਵੀ ਕਿਹੜੇ ਸਰਾਫਾਂ ਤੋਂ ਜਾ ਕੇ ਦੇ ਕੇ ਆਈ ਐਂ, ਉਹਨੇ ਦੱਸਤਾ ਵੀ ਫਲਾਨੇ ਸਰਾਫਾਂ ਦੇ ਮੈਂ ਦਿੱਤੇ ਨੇ। ਉਹ ਗਿਆ, ਉਹਨਾਂ ਨੂੰ ਨਫਾ ਦੇ ਕੇ ਉਹ ਦੋਨੇ ਚੀਜ਼ਾਂ ਮੁੜਾ ਲਿਆਇਆ। ਜਦੋਂ ਨੂੰ ਉਹ ਦੋਨੇ ਚੀਜ਼ਾਂ ਲੈ ਕੇ ਆ ਗਿਆ, ਉਦੋਂ ਨੂੰ ਮੁੜ ਕੇ ਮਲੀਮ ਫੇਰ ਆ ਗਿਆ। ਮਲੀਮ ਆ ਕੇ ਕਹਿੰਦਾ ਜੀ ਜਹਾਜ਼ ਦੋ ਤਾਂ, ਜਹਾਜ਼ ਤਿੰਨੇ ਹੀ ਠੀਕ ਨੇ, ਇੱਕ ਜਹਾਜ਼ ਦਾ ਕੁਛ ਨੁਕਸਾਨ ਹੋਇਆ ਥੋੜ੍ਹਾ ਜਿਹਾ ਇਹਦਾ, ਉਹਦਾ ਬੀਮਾ ਹੋਇਆ ਵਾ, ਵੀ ਉਹ ਬੀਮੇ ਵਾਲੇ ਆਪੇ ਜ਼ਿੰਮੇਵਾਰ ਨੇ ਉਹਦੇ, ਉਹ ਵੀ ਜਿਹੜਾ ਸਮਾਨ ਦਾ ਆਪਣਾ ਨੁਕਸਾਨ ਹੋਇਆ ਹੈ, ਤੇ ਉਹ ਵੀ ਬੀਮੇ ਵਾਲੇ ਭਰਨਗੇ ਉਹ ਬੀਮਾ। ਦੂਏ ਜਹਾਜ਼ ਬਿਲਕੁਲ ਤਿੰਨੇ ਠੀਕ ਠਾਕ ਨੇ, ਇੱਕ ਜਹਾਜ਼ ਚੋਂ ਕੋਈ ਸਮਾਨ ਦਾ ਥੋੜ੍ਹਾ ਜਿਹਾ ਨੁਕਸਾਨ ਹੋਇਆ ਤੇ ਉਹ ਜਹਾਜ਼ ਦੂਏ ਠੀਕ ਠਾਕ ਨੇ। ਸੂਚਨਾ ਮਿਲ ਗਈ ਵੀ ਕੇਰਾਂ ਉਹਦੇ ਵਿੱਚ ਜਿਵੇਂ ਆਪਾਂ ਧੁੰਦ ਦੇ ਉਹਲੇ ਕੋਈ ਚੀਜ਼ ਹੋ ਗਈ ਹੋਵੇ ਜਾਂ ਪਾਣੀ ਕੇਰਾਂ ਫਿਰ ਕੇ ਜਾਣੀ ਛੱਲ ਦੇ ਨਾਲ ਕਿਵੇਂ ਲਾ ਲਓ ਵੀ ਕੇਰਾਂ ਲਾਪਤੇ ਹੋ ਕੇ ਦੁਬਾਰੇ ਵਾਲੀ ਸੂਚਨਾ 'ਚ ਮਿਲ ਗਿਆ ਵੀ ਸਹੀ 30 ਕਰੋੜ ਦਾ ਜਿਹੜਾ ਮਾਲ ਭਰਿਆ ਵਾ ਤੇ ਬਿਲਕੁਲ ਜਹਾਜ਼ ਸਹੀ ਸਹੀ ਸਲਾਮਤ ਨੇ, ਬਈ ਉਹ ਵੀ ਜਿਹੜੀ ਬੀਮਾ ਸਮਝੂ ਆਪੇ ਬੀਮੇ ਵਾਲੇ, ਜਿਹੜਾ ਨੁਕਸਾਨ ਜਿੰਨਾ ਕੁ ਹੋਇਆ ਉਹ ਆ ਜਾਊ। ਉਹ ਫਿਰ ਉਹਨੂੰ ਕਹਿਣ ਲੱਗਿਆ ਤੂੰ ਵੀ ਔਰਤ ਨੂੰ ਆਪਦੀ ਨੂੰ ਵੀ ਤੈਂ ਇਹ ਜਿਹੜਾ ਸ਼ਿੰਗਾਰ ਸੀ ਮੈਂ ਤਾਂ ਤੈਂ ਮੈਥੋਂ ਮੰਗਾਇਆ ਵੀ ਨਾਲੇ ਇੰਨੀ ਕੁ ਮੁਸੀਬਤ ਸੁਣ ਕੇ ਤੈਂ ਇਹ ਕਿਉਂ ਵੇਚਿਆ? ਉਹ ਕਹਿੰਦੀ ਜੀ ਜਿਹੜਾ ਸ਼ਿੰਗਾਰ ਔਰਤ ਦੀ ਖਾਤਰ ਹੁੰਦਾ, ਪਤੀ ਸ਼ਿੰਗਾਰ ਹੁੰਦਾ। ਪਤੀ ਤੋਂ ਬਿਨਾਂ ਦੂਏ ਸ਼ਿੰਗਾਰ ਸਾਰੇ ਪਾ ਲੈਂਦੇ ਆ ਸ਼ੌਂਕ ਦੇ ਬਾਰੇ, ਪਤੀ ਨੂੰ ਵੀ ਔਰਤ ਸੋਹਣੀ ਲੱਗੇ, ਵੀ ਸਾਰੇ ਬੇਕਾਰ ਨੇ। ਔਰਤ ਨੂੰ ਜਿਹੜਾ ਪਤੀ ਸ਼ਿੰਗਾਰ ਹੈ ਨਾ, ਇਹੀ ਸਾਰਿਆਂ ਚੋਂ ਜਾਣੀ ਸ਼ਿੰਗਾਰ ਔਰਤ ਦੀ ਖਾਤਰ ਪਤੀ ਹੋਈ ਸ਼ਿੰਗਾਰ। ਜੇ ਔਰਤ ਮੰਨੇ ਬਈ ਹੋਰ ਸ਼ਿੰਗਾਰ ਜਿਹੜੇ ਆਹ ਕਰਨੇ ਤਾਂ ਸਜਾਵਟ ਵਾਸਤੇ ਝੂਠੇ ਸ਼ਿੰਗਾਰ ਨੇ। ਮਹਾਰਾਜ ਤੁਹਾਡੇ ਤੇ ਕਿਰਪਾ ਰੱਖੇ, ਤੁਹਾਨੂੰ ਕਿਸੇ ਪਾਸੋਂ ਘਾਟਾ ਨਾ ਪਵੇ, ਤੁਸੀਂ ਹਰੀ ਕਾਇਮ ਰਹੋ। ਬਈ ਜਿਹੜਾ ਤੂੰ ਸ਼ਿੰਗਾਰ ਹੈ ਨਾ ਮੇਰੀ ਖਾਤਰ, ਇਹ ਸ਼ਿੰਗਾਰ ਕਿਸੇ ਕੰਮ ਨਹੀਂ, ਇਹ ਸਾਰੇ ਝੂਠੇ ਨੇ। ਇਹ ਕਦੇ ਵਾਸਤੇ ਨਾ ਸੋਚੀਂ ਵੀ ਆਹ ਮੇਰਾ ਸ਼ਿੰਗਾਰ ਹੈ ਜੀ, ਮੈਂ ਉਹ ਹੈ। ਜੇ ਤੂੰ ਹੈ ਕਾਇਮ, ਹਰੀ ਕਾਇਮ ਹੈ ਤਾਂ ਸਾਰੇ ਸ਼ਿੰਗਾਰ ਠੀਕ ਨੇ, ਨਹੀਂ ਪਤੀ ਸ਼ਿੰਗਾਰ ਹੀ ਸਹੀ ਹੁੰਦਾ ਹੈ ਔਰਤ ਦੀ ਖਾਤਰ। ਉਹਨੇ ਇਹ ਜਵਾਬ ਦਿੱਤਾ ਉਹਨੂੰ ਜਹਾਜ਼ਾਂ ਦੇ ਜਾਣੀ ਮਤਲਬ ਪਤਾ ਲੱਗ ਗਿਆ ਵੀ ਦੂਜੇ ਉਹ ਵੀ ਹਰੀ ਕਾਇਮ ਨੇ। ਇਹ ਸਟੋਰੀ ਦੋਸਤੋ ਸ਼ਾਹੂਕਾਰ ਦੀ ਹੈ। ਇਹ ਸ਼ਾਹੂਕਾਰ ਦੇ ਨੂੰ ਜਵਾਬ ਦਿੱਤਾ ਉਹਨੇ ਵੀ ਜਿਹੜਾ ਔਰਤ ਦੀ ਖਾਤਰ ਸ਼ਿੰਗਾਰ ਹੈ ਉਹ ਪਤੀ ਹੋਈ ਸ਼ਿੰਗਾਰ, ਸ਼ਿੰਗਾਰਾਂ ਚੋਂ ਸ਼ਿੰਗਾਰ ਹੈ, ਹੋਰ ਇਦੂੰ ਸਾਰੇ ਸ਼ਿੰਗਾਰ ਥੱਲੇ ਨੇ ਤੇ ਸਾਰੇ ਝੂਠੇ ਨੇ। ਇਹ ਸਟੋਰੀ ਦੋਸਤੋ ਇੱਥੇ ਹੀ ਬੰਦ ਕਰਾਂਗੇ ਤੇ ਕੱਲ੍ਹ ਨੂੰ ਮਿਲਾਂਗੇ ਅਗਲੀ।